ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜੇਸ਼ ਚੌਧਰੀ ਹੈ ਜੀ।
ਕੀ ਗੱਲਬਾਤ ਹੋਈ ਹੈ, ਹਸਪੀਟਲ 'ਚ ਦਾਖਲ ਹੋਏ ਜੀ?
ਆਪਣੀ ਵੀਰ ਸ਼ਾਮ 5:30 ਕੁ ਵਜੇ ਕੋਲ ਬਾਈ ਦਾ ਫੋਨ ਆਇਆ ਸੀ, ਮੇਰੇ ਤਾਏ ਦੇ ਮੁੰਡਿਆਂ ਦਾ ਟੈਂਟ ਦਾ ਸਮਾਨ ਹੈਗਾ, ਟੈਂਟ ਦਾ ਕੰਮ ਹੈਗਾ।
ਅੱਛਾ ਜੀ।
ਆਪਣੇ ਇੱਥੇ ਪੈਂਚਾਂ ਵਾਲੀ ਗੁਰੂ ਨਾਨਕ ਕਲੋਨੀ ਟੈਂਟ ਲੱਗਿਆ ਹੋਇਆ ਸੀਗਾ ਅਤੇ ਉੱਥੋਂ ਦੇ ਜਿਹੜੇ ਮਾਲਕਾਂ ਨੇ ਸ਼ਾਮ ਨੂੰ ਵੀਰੇ ਉਰੇ ਟੈਂਟ ਲਾਉਣ ਲੱਗਿਆ ਅਤੇ ਕੋਈ ਪੈਪ ਥੋੜ੍ਹੀ ਬਹੁਤੀ ਉਰਾ ਪਰੇ ਹੋਈ ਹੈ, ਉੱਪਰੋਂ ਨੀਚੇ ਆਈ ਹੈ, ਪਤਾ ਨਹੀਂ ਕਿਸੇ ਦੇ ਵੱਜੀ ਕਿ ਨਹੀਂ ਵੱਜੀ। ਉਹਨਾਂ ਨੇ ਬਾਈ ਦੇ ਥੱਪੜ ਮਾਰੇ ਸੀਗੇ ਅਤੇ ਬਾਈ ਦੇ ਥੱਪੜ ਮਾਰੇ ਅਤੇ ਉਹਨੇ ਬਾਈ ਨੇ ਫੋਨ ਕਰਿਆ ਘਰੇ ਬਈ ਮੈਨੂੰ ਕੁੱਟਿਆ। ਅਸੀਂ ਘਰੇ ਗਏ, ਘਰੋਂ ਗਏ, ਮੇਰੇ ਪਾਪਾ ਹੋਰੀ, ਤਾਏ ਹੋਰੀ ਅਤੇ ਮੈਂ ਸੀਗੇ। ਬਈ ਗੱਲ ਪੁੱਛਦੇ ਹਾਂ ਕੀ ਹੋਇਆ ਕੀ ਨਹੀਂ ਹੋਇਆ, ਟੈਂਟ ਨਹੀਂ ਉਤਾਰਨ ਦੇ ਰਹੇ ਸੀ। ਅਤੇ ਅਸੀਂ ਉੱਥੇ ਗਏ ਹਾਂ ਅਤੇ ਜਾਂਦੇ ਸਾਨੂੰ ਗਾਲਾਂ ਕੱਢਣ ਲੱਗ ਪਏ ਅਤੇ ਬੱਖੇ ਪੈ ਗਏ, ਬਸ ਹੱਥੋਂ ਪਾਈ ਹੋ ਗਈ ਉੱਥੇ ਅਤੇ ਉਹ ਇੱਟ ਮਾਰੀ ਮੁੰਡੇ ਨੇ ਇੱਕ ਨੇ।
ਤੁਹਾਨੂੰ ਵੱਜੀ ਇੱਟ?
ਹਾਂਜੀ, ਮੈਨੂੰ ਵੱਜੀ।
ਤੁਸੀਂ ਘਰੋਂ ਕਿੰਨੇ ਜਣੇ ਗਏ ਸੀਗੇ?
ਅਸੀਂ ਚਾਰ ਜਣੇ ਹੀ ਸੀਗੇ ਜੀ।
ਅੱਛਾ ਜੀ, ਕੌਣ ਕੌਣ ਗਏ ਸੀ ਤੁਸੀਂ?
ਇੱਕ ਮੇਰਾ, ਦੋ ਮੇਰੇ ਤਾਏ ਸੀਗੇ, ਇੱਕ ਪਾਪਾ ਅਤੇ ਇੱਕ ਮੈਂ ਸੀਗਾ ਜੀ।
ਤੁਸੀਂ ਵੀ ਉਹਨਾਂ 'ਤੇ ਕੋਈ ਹਮਲਾ ਵਗੈਰਾ ਕੀਤਾ ਜੀ ਕੁਝ?
ਨਹੀਂ, ਹਮਲਾ ਕੋਈ ਨਹੀਂ ਕਰਿਆ ਜੀ। ਉਹ ਮੇਰੇ ਤਾਏ ਦੇ ਮੁੰਡੇ ਦੇ ਫਿਰ ਦੁਬਾਰਾ ਤੋਂ ਬੱਖੇ ਪਏ ਸੀਗੇ ਅਤੇ ਮੈਂ ਅੱਗੇ ਹੋਇਆ ਛਡਾਉਣ ਵਾਸਤੇ ਅਤੇ ਇੱਕ ਮੁੰਡਾ ਫਿਰ ਮੇਰੇ ਬੱਖੇ ਪੈ ਗਿਆ ਜੀ।
ਅੱਛਾ ਜੀ। ਉਹਨਾਂ ਨੂੰ ਕੋਈ ਸੱਟਾਂ ਫੇਟਾਂ ਵੱਜੀਆਂ ਕਿ ਨਹੀਂ?
ਉਹਨਾਂ ਦਾ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਜੀ, ਵੈਸੇ ਬਾਹਰ ਦਾ ਪਤਾ ਨਹੀਂ, ਅਸੀਂ ਤਾਂ ਉੱਥੋਂ ਆ ਗਏ ਸੀਗੇ ਜੀ। ਮੇਰੇ
ਟੈਂਟ ਦੀ ਪੈਪ ਕਿਹਨਾਂ ਨੂੰ ਵੱਜੀ ਹੈ? ਟੈਂਟ ਕੌਣ ਖੋਲ੍ਹ ਰਿਹਾ ਸੀ ਉੱਥੇ?
ਉਹ ਜੀ ਆਪਣੇ ਕੰਮ ਕਰਦੇ ਸੀ ਮੁੰਡੇ, ਪਤਾ ਨਹੀਂ ਉਹ ਨੀਚੇ ਗਿਰੀ ਹੈ, ਇੰਨਾ ਨਹੀਂ ਪਤਾ ਮੈਨੂੰ। ਬਾਕੀ ਅਸੀਂ ਗਏ ਹਾਂ ਵੀਰੇ, ਬਾਈ ਦੇ ਥੱਪੜ ਮਾਰੇ ਸੀਗੇ ਉਹਨਾਂ ਨੇ। ਅਸੀਂ ਗਏ ਬਈ ਗੱਲ ਕਰਦੇ ਹਾਂ ਕੀ ਗੱਲ ਹੋ ਗਈ, ਟੈਂਟ ਨਹੀਂ ਉਤਾਰਨ ਦੇ ਰਹੇ ਸੀ। ਅਸੀਂ ਆਏ ਹਾਂ ਅਤੇ ਫਿਰ ਉਹ ਸਾਡੇ ਬੱਖੇ ਪੈ ਕੇ ਗਾਲੀ ਗਲੋਚ ਕਰਦੇ ਸੀਗੇ। ਪੀਤੀ ਹੋਈ ਸੀਗੀ ਉਹਨਾਂ ਦੀ, ਸਾਰਿਆਂ ਦੀ ਖਾਧੀ ਪੀਤੀ ਹੋਈ ਸੀਗੀ।
ਅੱਛਾ ਜੀ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰਜੇਸ਼ ਚੌਧਰੀ ਹੈ।
ਕਿੱਥੇ ਰਹਿੰਦੇ ਹੋ?
ਤੁਰਕਾਂ ਵਾਲੀ।
ਕੀ ਮੰਗ ਕੀ ਤੁਹਾਡੀ ਹੁਣ?
ਕੋਈ ਨਹੀਂ, ਇਨਸਾਫ ਹੋਣਾ ਚਾਹੀਦਾ ਜੀ। ਆਹ ਮੇਰੇ ਤਾਏ ਦਾ ਲੜਕਾ ਜੀ, ਇਹਦੇ ਇਹ ਸੀਗਾ ਕੰਮ 'ਤੇ ਜੀ, ਇਹਦੇ ਮਾਰੇ ਆ ਥੱਪੜ ਥੁੱਪੜ ਜੀ।
ਠੀਕ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ, ਕੀ ਗੱਲਬਾਤ ਹੋਈ ਹੈ, ਝਗੜਾ ਕਿਸ ਤਰ੍ਹਾਂ ਹੋਇਆ?
ਗੱਲ ਕੋਈ ਨਹੀਂ ਹੋਈ, ਬਸ ਸਮਾਨ ਖੋਲੀ ਜਾਂਦੇ ਸੀ ਉਹਨਾਂ ਨੇ, ਸਾਰਿਆਂ ਨੇ ਦਾਰੂ ਪੀਤੀ ਹੋਈ ਸੀ।
ਅੱਛਾ ਜੀ।
ਕਾਫੀ ਜਣੇ ਹੈਗੇ ਸੀ। ਅਸੀਂ ਤਾਂ ਆਦਾ ਟੈਂਟ ਪੱਟਣੇ ਸੀ ਸ਼ਾਮ ਨੂੰ, ਕਿਉਂਕਿ ਸਾਰਿਆਂ ਦਾ ਕੰਮ ਹੈ, ਅੱਗੇ ਕੰਮ ਤੇ ਨਹੀਂ ਜਾਣਾ ਸਮਾਨ। ਤੇ ਬਸ ਉਹ ਕੱਪੜਾ ਖੋਲ੍ਹ ਰਹੇ ਸੀ ਤੇ ਉਹ ਕਿੱਧਰੋਂ ਉੱਪਰੋਂ ਕੁੰਡੀ ਜਿਹੀ ਨਿਕਲ ਗਈ ਨੀਚੇ। ਉਹਨਾਂ ਨੇ ਬੱਚਾ ਖੜ੍ਹਾ ਸੀ, ਉਹਨੂੰ ਹੀ ਸੱਟ ਲੱਗ ਗਈ, ਸਾਡੇ ਵੀ ਇੱਕ ਬੰਦੇ ਨੂੰ ਸੱਟ ਲੱਗੀ ਹੈ।
ਅੱਛਾ ਜੀ।
ਚਲੋ ਕਿਵੇਂ ਹੀ ਹੋ ਗਿਆ ਕੁਦਰਤੀ, ਗਲਤੀ ਦੀ ਮਾਫੀ ਮੰਗੀ ਤੇ ਬਾਅਦ ਵਿੱਚ ਕਹਿੰਦੇ ਟੈਂਟ ਨਹੀਂ ਪੱਟਣ ਦੇਣਾ, ਉਹ ਨਹੀਂ ਕਰਨ ਦੇਣਾ। ਉਹ ਤੋਂ ਥੋੜ੍ਹਾ ਕੰਮ ਵੱਧ ਗਿਆ, ਉਹ ਜ਼ਿਆਦਾ ਸੀ, ਮੇਰੇ ਬੱਖੇ ਪੈ ਗਏ। ਮੇਰੇ ਕਾਫੀ ਸੱਟਾਂ ਸੁੱਟਾਂ ਹੀ ਮਾਰੀਆਂ ਉਹਨਾਂ।
ਚਲੋ ਮੈਂ ਜਿਵੇਂ ਹੀ ਹੋਇਆ ਉੱਥੇ ਜਾਨ ਬਚਾਈ, ਮੇਰੇ ਹੱਥਾਂ 'ਤੇ ਵੀ ਉਹਨਾਂ ਲਾਈਆਂ।
ਤੁਸੀਂ ਕਿੰਨੇ ਜਣੇ ਸੀਗੇ?
ਮੈਂ ਉਦੋਂ ਇਕੱਲਾ ਸੀ।
ਉਦੋਂ ਇਕੱਲੇ ਸੀ ਤੁਸੀਂ?
ਹਾਂ, ਉਹ 15-16 ਜਣੇ ਹੈਗੇ ਸੀ ਜਦੋਂ
ਟੈਂਟ ਕੀ ਤੁਸੀਂ ਪ੍ਰੋਗਰਾਮ ਤੋਂ ਪਹਿਲੇ ਪੱਟਣ ਜਾ ਰਹੇ ਸੀ ਜਾਂ ਪ੍ਰੋਗਰਾਮ ਖਤਮ ਹੋ ਗਿਆ ਸੀਗਾ?
ਨਾ ਨਾ, ਪ੍ਰੋਗਰਾਮ ਖਤਮ ਹੋ ਗਿਆ ਸੀ।
ਠੀਕ ਹੈ।
ਬਸ ਉੱਥੇ ਦਾਰੂ ਪੀਣ ਵਾਲੇ ਬੰਦੇ ਰਹਿ ਗਏ ਸੀ ਜਿਹੜੇ ਦਾਰੂ ਪੀ ਕੇ ਵੇਚ ਰਹੇ ਸੀ।
ਅੱਛਾ ਜੀ। ਠੀਕ ਹੈ। ਤੁਸੀਂ ਕੌਣ ਕੌਣ ਆਏ ਸੀਗੇ ਇੱਥੇ?
ਮੈਂ ਇਕੱਲਾ ਸੀ, ਨਾਲ ਮੇਰੇ ਲੇਬਰ ਸੀ।
ਉਸ ਤੋਂ ਬਾਅਦ ਜਿਹੜੇ ਆਏ ਸੀਗੇ ਜਿਹਨੇ?
ਉਸ ਤੋਂ ਬਾਅਦ ਮੈਂ ਚਲੋ ਸਮਾਨ ਚੱਕਣਾ ਸੀ, ਮੈਂ ਕਿਹਾ ਚੱਲ ਇੱਕ ਵਾਰੀ ਆਪਦੇ ਵੱਡਿਆਂ ਨੂੰ ਬੁਲਾ ਲੈਣਾ ਤੇ ਤਾਏ ਚਾਚਿਆਂ ਨੂੰ। ਅਤੇ ਕੰਮ ਉਦੋਂ ਠੰਡਾ ਹੋ ਗਿਆ ਸੀ।
ਠੀਕ ਹੈ।
ਅਸੀਂ ਟੈਂਟ ਦੇ ਵਿੱਚ ਖੜ੍ਹੇ ਸੀ, ਇਹ ਦੁਬਾਰਾ ਫਿਰ 25-30 ਜਣੇ ਆ ਕੇ ਬੱਖੇ ਪੈ ਗਏ ਖੜ੍ਹੇ ਟੈਂਟ।
ਹਮਲਾ ਕਿਹਨਾਂ ਵੱਲੋਂ ਕੀਤਾ ਗਿਆ ਤੁਹਾਡੇ 'ਤੇ?
ਉਹਨਾਂ ਵੱਲੋਂ ਹੀ ਕੀਤਾ ਗਿਆ।
ਅੱਛਾ,
ਅਸੀਂ ਤਾਂ ਹਾਲਾਂਕਿ ਉਹਨਾਂ ਦੇ ਘਰ ਹੀ ਨਹੀਂ ਗਏ, ਆਪਦੀ ਜਗ੍ਹਾ 'ਤੇ ਖੜ੍ਹੇ ਸੀ, ਮਤਲਬ ਟੈਂਟ ਦਾ ਸਮਾਨ ਚੱਕ ਰਹੇ ਸੀ।
ਠੀਕ ਹੈ।
ਉਹਨਾਂ ਫਿਰ 25-30 ਜਣੇ ਆ ਕੇ ਬੱਖੇ ਪੈ ਗਏ। ਅਸੀਂ 5-6 ਜਣੇ ਸੀ ਉਸ ਟਾਈਮ।
ਤੁਹਾਨੂੰ ਕਿੰਨੇ ਜਣੇ ਨੂੰ ਸੱਟਾਂ ਵੱਜੀਆਂ ਨੇ?
ਸੱਟਾਂ ਮੇਰੇ ਆ ਬ੍ਰਦਰ ਨੂੰ ਜ਼ਿਆਦਾ ਵੱਜੀ ਹੈ।
ਕਿੰਨੇ ਨੇ?
ਵੱਜੀਆਂ ਤਾਂ ਮੇਰੀਆਂ ਵੀ ਹੈਗੀਆਂ, ਸਾਡੇ ਤਾਏ ਚਾਚੇ ਨੇ ਮਤਲਬ ਸਾਰਿਆਂ ਨੂੰ ਵੱਜੀਆਂ, ਜਿੰਨਾ ਕੁ ਅਸੀਂ ਕੋਈ ਮਾਰੀਆਂ, ਕੋਈ ਉਹਨਾਂ ਮਾਰੀਆਂ, ਉਹਨਾਂ ਜ਼ਿਆਦਾ ਸੁਣ ਲਾਈਆਂ, ਉਹ ਬੰਦੇ ਜ਼ਿਆਦਾ ਸੀ।
ਤੁਹਾਡੇ ਵੱਲੋਂ ਕੋਈ ਭੰਨ ਤੋੜ ਵੀ ਉਹਨਾਂ ਦੀ ਕੀਤੀ ਗਈ ਕਿ ਨਹੀਂ?
ਭੰਨ ਤੋੜ ਫਿਲਹਾਲ ਉਸ ਟਾਈਮ ਕੋਈ ਨਹੀਂ ਕੀਤੀ ਗਈ ਸੀ।
ਠੀਕ ਹੈ। ਕਿੰਨੇ ਨੇ ਐਡਮਿਟ ਹੋਏ?
ਬਾਅਦ ਵਿੱਚ ਜਦੋਂ ਉਹਨਾਂ ਇੱਟ ਮਾਰੀ ਸੀ ਉਸ ਬੰਦੇ ਦੇ ਅਸੀਂ ਭੰਨ ਤੋੜ ਜ਼ਰੂਰ ਕੀਤੀ ਸੀ।
ਠੀਕ ਹੈ। ਤੇ
ਬਾਕੀ ਹੋਰ ਕੋਈ ਸੱਟ ਨਹੀਂ ਵੱਜੀ ਉਹਨੂੰ, ਉਹਦੀ ਗੱਡੀ ਦੀ ਭੰਨ ਤੋੜ ਹੋਈ।
ਕਿੰਨੇ ਨੇ ਐਡਮਿਟ ਨੇ ਇੱਥੇ ਹਸਪੀਟਲ?
ਫਿਲਹਾਲ ਤਾਂ ਮੇਰੇ ਬ੍ਰਦਰ ਹੀ ਹੈ, ਕਜ਼ਨ ਬ੍ਰਦਰ।
ਠੀਕ ਹੈ। ਕੀ ਮੰਗ ਕੀ ਤੁਹਾਡੀ ਹੁਣ?
ਮੰਗ ਇਹੀ ਹੈਗੀ ਆ, ਹੁਣ ਇਨਸਾਫ ਤਾਂ ਚਾਹੀਦਾ ਹੀ ਹੈਗਾ। ਉਹਨਾਂ ਨੂੰ ਦਾਰੂ ਪੀ ਕੇ ਆਪ ਟੁੱਲ ਲੈ ਗਏ ਸੀ। ਸਾਡੇ ਤੇ ਕਿਸੇ ਬੰਦੇ ਦੇ ਪੈਗ ਵੀ ਨਹੀਂ ਲੱਗਾ ਹੋਇਆ ਜਿਹੜਾ ਅਸੀਂ ਕੁਝ ਉਹਨਾਂ ਨੂੰ ਕਹਿੰਦੇ।
ਕਿੱਥੇ ਰਹਿੰਦੇ ਤੁਸੀਂ?
ਚਲੋ ਬਹਿ ਕੇ ਗੱਲ ਮੁਕਾ ਲੈਂਦੇ ਜਾਂ ਕੁਛ ਹੈਗਾ ਸੀ। ਜ਼ਿਆਦਾ ਬੋਲਣ ਦੀ ਬਕਵਾਸ ਦੀ ਲੋੜ ਨਹੀਂ ਸੀ, ਜ਼ਿਆਦਾ ਬਕਵਾਸ ਬੋਲੀ ਜਾਂਦੇ ਸੀ, ਉੱਥੋਂ ਫਿਰ ਕੌਣ ਸੁਣਦਾ ਹੈ?
ਕਿੱਥੇ ਰਹਿੰਦੇ ਤੁਸੀਂ?
ਪਿੰਡ ਤੁਰਕਾਂ।
ਠੀਕ ਹੈ ਜੀ।
ਹੁਣ ਤਾਂ ਪਿੱਛੋਂ ਜਿਵੇਂ ਮਰਜ਼ੀ ਮਾਰ ਕੇ ਲੈ ਆਉਣ, ਕਿਉਂਕਿ ਮੌਕੇ 'ਤੇ ਮੈਂ ਆਪ ਹੀ ਸੀ।
ਠੀਕ।
ਹਾਲਾਂਕਿ ਉਹਨਾਂ ਵੱਲੋਂ ਸੱਟਾਂ ਸਾਨੂੰ ਮਾਰੀਆਂ ਗਈਆਂ ਸੀ।